ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਵੱਧਣੀ ਖੁਰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਝੋਟੀ ਵਿਖਾਉਣੀ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਘਰ ਦੀ ਝੋਟੀ ਆ ਬਾਈਆਂ ਦੀ ਤੇ ਪ੍ਰੋਪਰ ਡਿਟੇਲ ਇਹਦੇ ਬਾਰੇ ਆਪਾਂ ਬਾਈ ਤੋਂ ਲੈ ਲੈਂਦੇ ਆ। ਉਸ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਆ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9592626951 ਤੇ ਆਪਾਂ ਪ੍ਰੋਪਰ ਡਿਟੇਲ ਲੈਣੇ ਬਾਈ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ।
ਨਾਮ ਕੁਲਵਿੰਦਰ ਸਿੰਘ ਜੀ, ਪਿੰਡ ਵੱਧਣੀ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹਾਂਜੀ, ਠੀਕ ਆ।
ਹਾਂਜੀ ਹਾਂ, ਝੋਟੀ ਘਰ ਦੀ ਹੈ ਜੀ, ਦੂਜੇ ਸੂਏ ਸੂਣਾ ਹੁਣ ਜੀ।
ਝੋਟੀ ਘਰ ਦੂਗੀ ਜੀ ਆਪਣੀ? ਹਾਂਜੀ।
ਤੇ 14 ਲੀਟਰ ਨੇ ਦੁੱਧ ਦਿੱਤਾ ਸੀ ਪਿਛਲੀ ਵਾਰ।
ਪਹਿਲੇ ਸੂਏ 'ਚ 14 ਕਿਲੋ ਦੁੱਧ ਦਿੱਤਾ ਤੇ ਹੁਣ ਦੂਜਾ ਸੂਆ ਸੂਣਾ,
ਹਾਂਜੀ ਹਾਂਜੀ, ਹੁਣ ਦੂਜਾ ਸੂਆ ਤਿਆਰ।
ਤੇ ਹੁਣ ਇਹਦੇ ਕਿੰਨੇ ਦਿਨ ਰਹਿੰਦੇ ਸੂਣ ਦੇ?
ਹੁਣ 10 ਦਿਨ ਰਹਿੰਦੇ ਆ ਜੀ ਇਹਦੇ।
10 ਦਿਨ।
ਹਾਂਜੀ,
ਤੇ ਦੂਜਾ ਕਿੰਨਾ ਟਾਈਮ ਬਣ ਕੇ ਦੁੱਧ ਦੇ ਜਾਂਦੀ ਹੈ ਇਹ?
ਇਹ ਮਤਲਬ ਦੇ ਜਾਂਦੀ ਆ ਜੀ 8-9 ਮਹੀਨੇ।
ਠੀਕ ਆ, ਫਿਰ ਤਾਂ ਆਪ ਹੀ ਛੱਡਣੀ ਪੈਂਦੀ ਉਹ ਹਨਾ।
ਹਾਂਜੀ ਹਾਂਜੀ, ਆਪ ਹੀ, ਹਾਂਜੀ।
ਦੇਖ ਸਕਦੇ ਦੋਸਤੋ ਕੱਦ ਕਾਠ ਵੀ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੇ ਮੁੱਲ ਆਪਾਂ ਇਹਦਾ
ਮੁੱਲ ਆਪਾਂ ਫੋਨ ਤੇ ਦੱਸ ਦਿਆਂਗੇ ਜੀ, ਜਿਹਨੂੰ ਲੋੜ ਹੋਊ ਫਿਰ ਆਪਾਂ ਨਾਲ ਕਰ।
ਫੋਨ ਤੇ ਹੋਊਗਾ ਜੈ ਜੀ।
ਹਾਂਜੀ, ਹੋਊਗਾ ਜੈ ਜੀ।
ਦੇਖ ਸਕਦੇ ਦੋਸਤੋ ਕੱਦ ਕਾਠ ਇਹਦਾ ਚੰਗਾ ਗਾ, ਮੁੱਲ ਇਹਦਾ ਫੋਨ ਤੇ ਹੋਊਗਾ ਬਾਈਆਂ ਦਾ ਵੀ, ਤੇ ਮੁੱਲ ਹੋਊਗਾ ਜਾਇਜ਼, ਵਿੱਚੋਂ ਮਾਣ ਤਾਣ ਹੋ ਜਾਊਗਾ ਜਿਹੜਾ ਮੁੱਲ ਹੋਊਗਾ। ਬਾਕੀ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਆ। ਪਲੀ ਸੰਭੀ ਚੰਗੀ ਆ ਦੋਸਤੋ। 10 ਦਿਨ ਇਹਦੇ ਦਿਨ ਪੂਰੇ ਹੋਣ ਚ ਪਏ। ਖੋਲ ਕੇ ਤੋਰ ਦੂੰ।
ਹਾਂਜੀ ਹਾਂਜੀ
ਕੱਦ ਕਾਠ ਪੂਰੇ ਵੱਡੇ ਦੀ ਆ ਦੋਸਤੋ, ਦੇਖ ਸਕਦੇ। ਧਾਰ ਧੂਰ ਤਾਂ ਪੋਲੀ ਹੋ ਹਨਾ ਚੋਣ ਚ।
ਹਾਂਜੀ, ਧਾਰ ਧੂਰ ਬਹੁਤ ਵਧੀਆ ਜੀ।
ਦੋਸਤੋ ਓਪਰਾ ਬੰਦਾ ਨਹੀਂ ਘਰੇ ਆਉਂਦਾ ਕਰਕੇ ਤਾਂ ਡਰਦੀ ਆ ਬਾਹਲਾ, ਤੋਰ ਕੇ ਨਹੀਂ ਦਿਖਾਉਂਦੇ। ਬਾਕੀ ਤੁਸੀਂ ਇੱਥੇ ਆ ਕੇ ਤਸੱਲੀ ਕਰ ਸਕਦੇ ਆ ਆਪਦੀ। ਦੇਖ ਸਕਦੇ ਆ ਥਣ ਥੁਣ ਬਹੁਤ ਸੋਹਣਾ, ਨੋਕ ਵਾਲਾ ਥਣ ਆ ਦੋਸਤੋ ਜਮਾਂ। ਤੇ ਬਾਈਆਂ ਦਾ ਵੀ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ, ਐਰਕੀ ਤਾਂ ਫਿਰ ਵੱਧ ਪਾ ਦੂਗੀ।
ਹਾਂਜੀ, ਐਤਕੀ ਤਾਂ ਫਿਰ ਵੱਧ ਜਾਊਗੀ, ਸੇਵਾ ਬਹੁਤ ਹੈ ਝੋਟੀ, ਤੁਹਾਨੂੰ ਆਪ ਹੀ ਦਿਸੀ ਜਾਂਦਾ ਜੀ।
ਹਾਂ, ਪਲੀ ਸੰਭੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਪਿੱਠ ਪੁੜਾ ਪੂਰਾ ਚੌੜਾ ਦੋਸਤੋ ਤੇ ਚੰਗੀ ਕੱਦ ਵਾਲੀ ਝੋਟੀ ਆ, ਜ਼ਰੂਰ ਕਨੈਕਟ ਕਰ ਲਿਓ। ਟੀਕਾ ਰਖਾਇਆ ਕਿ ਡਾਇਰੈਕਟ ਕ੍ਰੋਸ ਆ?
ਨਹੀਂ, ਡਾਇਰੈਕਟ ਜੀ।
ਠੀਕ ਆ।
ਹਾਂਜੀ,
ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਪਣਾ ਨੰਬਰ
94179 ਜੀ।
94179
ਹਾਂਜੀ, 35825 ਜੀ।
35825, ਇੱਕ ਵਾਰੀ ਹੋਰ ਬੋਲ ਦਿਓ।
ਹਾਂਜੀ, 94179 ਜੀ, 35825 ਜੀ।
ਹਾਂਜੀ, ਠੀਕ ਆ। ਇਹ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਸਕਦੇ ਆ। ਘਰੇਲੂ ਝੋਟੀ ਆ, ਕੋਈ ਵਪਾਰ ਦਾ ਕੰਮ ਨਹੀਂ ਇਹਨਾਂ ਦਾ, ਤੇ ਇੰਨੇ ਕੁ ਪਸ਼ੂ ਰੱਖੇ ਆ ਘਰੇ ਦੁੱਧ ਵਾਸਤੇ ਦੋਸਤੋ। ਤੇ ਜ਼ਰੂਰ ਕਨੈਕਟ ਕਰ ਲਿਓ ਬਾਈ ਨਾਲ, ਮੁੱਲ ਇਹਦਾ ਫੋਨ 'ਤੇ ਹੋ ਜਾਊਗਾ। ਤੇ ਵੀਡੀਓ ਜਿੰਨੀ ਵੀ ਹੋ ਸਕੇ ਸ਼ੇਅਰ ਕਰ ਦਿਓ। ਧੰਨਵਾਦ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।